ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ। ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ guru nanak dev ji ਲੋਕਾਂ ਦਾ ਉਧਾਰ ਕਰਦੇ ਹੋਏ ਇੱਕ ਪਿੰਡ ਵਿੱਚ ਜਾ ਪਹੁੰਚੇ। ਗੁਰੂ ਜੀ ਉੱਥੇ ਇੱਕ ਦਰਖਤ ਹੇਠਾਂ ਬੈਠ ਗਏ। ਉੱਥੋਂ ਦੇ ਲੋਕ ਸੰਤ ਸਮਝ ਕੇ ਗੁਰੂ ਜੀ ਦੇ ਦਰਸ਼ਨਾਂ ਨੂੰ ਆਏ। ਹਿਰਦੇ ਵਿੱਚ ਪ੍ਰੇਮ ਰੱਖਦੇ ਹੋਏ ਉਹਨਾਂ ਨੇ ਗੁਰੂ ਜੀ ਦੇ ਅੱਗੇ ਸੀਸ ਨਿਵਾਏ। ਉੱਥੋਂ ਦੇ ਲੋਕਾਂ ਨੇ ਕਈ ਦਿਨ ਗੁਰੂ ਜੀ ਦੇ ਬਚਨ ਸੁਣੇ ਅਤੇ ਗੁਰੂ ਜੀ ਦੀ ਸੇਵਾ ਕੀਤੀ। ਜਿਸ ਵੇਲੇ ਕਿੰਨੇ ਹੀ ਦਿਨ ਲੰਘ ਗਏ ਤਾਂ ਇੱਕ ਦਿਨ ਸਾਰੇ ਨਗਰ ਵਾਸੀਆਂ ਨੇ ਆਪਣੇ ਜਾਣ ਲਈ ਤਿਆਰੀ ਕਰ ਲਈ ਅਤੇ ਆਪਣੇ ਘਰਾਂ ਦਾ ਸਮਾਨ ਸੰਭਾਲ ਲਿਆ। ਉਹਨਾਂ ਦੀ ਇਹ ਚਾਲ ਵੇਖ ਕੇ ਗੁਰੂ ਜੀ ਨੇ ਬਚਨ ਉਚਾਰੇ ਕਿ ਤੁਸੀਂ ਗੱਡਿਆਂ ਵਿੱਚ ਸਮਾਨ ਲੱਦਿਆ ਹੋਇਆ ਹੈ, ਪਿੰਡ ਛੱਡ ਕੇ ਕਿੱਧਰ ਜਾ ਰਹੇ ਹੋ? ਜਿਹੜੇ ਦੁੱਖ ਕਰਕੇ ਤੁਸਾਂ ਆਪਣਾ ਘਰ ਉਜਾੜ ਦਿੱਤਾ ਹੈ ਅਤੇ ਸਾਰੇ ਪਰਿਵਾਰ ਸਮੇਤ ਹੋਰ ਥਾਂ ਉੱਤੇ ਜਾ ਰਹੇ ਹੋ, ਕੀ ਤੁਹਾਨੂੰ ਕਿਸੇ ਰਾਜੇ ਦਾ ਡਰ ਹੈ? ਗੁਰੂ ਜੀ ਦੀ ਗੱਲ ਸੁਣ ਕੇ ਪਿੰਡ ਦੇ ਲੋਕੀ ਦੋਵੇਂ ਹੱਥ ਜੋੜ ਕੇ ਆਪਣੀ ਦੁੱਖ ਭਰੀ ਗੱਲ ਗੁਰੂ ਜੀ ਅੱਗੇ ਬਿਆਨ ਕਰਨ ਲੱਗੇ। ਪਿੰਡ ਦੇ ਲੋਕ ਕਹਿਣ ਲੱਗੇ, ਗੁਰੂ ਜੀ, ਇਸ ਪਿੰਡ ਵਿੱਚ ਛੇ ਮਹੀਨੇ ਬਾਅਦ ਅਚਨਚੇਤ ਹੀ ਅੱਗ ਲੱਗ ਜਾਂਦੀ ਹੈ। ਇਸੇ ਮੁਸੀਬਤ ਕਾਰਨ ਅਸੀਂ ਕਿਸੇ ਹੋਰ ਥਾਂ ਤੇ ਚਲੇ ਜਾਂਦੇ ਹਾਂ ਤੇ ਮੁੜ ਕੇ ਫੇਰ ਆਪਣੇ ਘਰੀਂ ਆ ਜਾਂਦੇ ਹਾਂ। ਛੇਵੇਂ ਮਹੀਨੇ ਇੱਕ ਦਿਨ ਅੱਗ ਨਾਲ ਕੋਈ ਸਾਡੇ ਘਰ ਸਾੜ ਦਿੰਦਾ ਹੈ। ਅਸੀਂ ਡਰ ਕਾਰਨ ਭੱਜ ਕੇ ਕੁਝ ਦਿਨਾਂ ਲਈ ਇਹ ਘਰ ਛੱਡ ਕੇ ਕਿਸੇ ਹੋਰ ਪਿੰਡ ਜਾ ਵਸਦੇ ਹਾਂ। ਜੇਕਰ ਤੁਸੀਂ ਵੀ ਸਾਡੇ ਨਾਲ ਚੱਲੋ ਤਾਂ ਅੱਛਾ ਹੈ। ਅਸੀਂ ਹਰ ਪ੍ਰਕਾਰ ਨਾਲ ਤੁਹਾਡੇ ਚਰਨਾਂ ਦੀ ਸੇਵਾ ਕਰਦੇ ਰਹਾਂਗੇ। ਤੁਸੀਂ ਸੰਤ ਸਰੂਪ ਪਰਉਪਕਾਰ ਕਰਨ ਵਾਲੇ ਹੋ। ਫਿਰ ਵੀ ਜਿਵੇਂ ਤੁਹਾਡੀ ਇੱਛਾ ਹੋਵੇ ਤੁਸੀਂ ਕਰੋ।
ਦਇਆ ਕਰਨ ਵਾਲੇ ਗੁਰੂ ਜੀ ਨੇ ਬਚਨ ਕੀਤਾ, ਤੁਸੀਂ ਗੁਰੂ ਜੀ ਦੀ ਸਿੱਖੀ ਧਾਰਨ ਕਰ ਲਵੋ, ਫਿਰ ਤੁਹਾਡੇ ਘਰ ਨਹੀਂ ਸੜਨਗੇ। ਸਤਨਾਮ ਦਾ ਸਿਮਰਨ ਕਰੋ, ਆਪਣੇ ਹਿਰਦੇ ਵਿੱਚੋਂ ਡਰ ਨੂੰ ਕੱਢ ਦਿਓ, ਆਪਣੇ ਟਿਕਾਣੇ ਤੇ ਆਰਾਮ ਨਾਲ ਵਸੋ। ਹੁਣ ਅੱਗੇ ਤੋਂ ਅੱਗ ਨਹੀਂ ਲੱਗੇਗੀ। ਪਿੰਡ ਵਿੱਚ ਇੱਕ ਧਰਮਸ਼ਾਲਾ ਦਾ ਨਿਰਮਾਣ ਕਰੋ, ਲੋੜਵੰਦਾਂ ਅਤੇ ਸੰਤਾਂ ਦੀ ਸੇਵਾ ਕਰੋ। ਇਹ ਸੁਣ ਕੇ ਉਹਨਾਂ ਨੂੰ ਹਿਰਦੇ ਵਿੱਚ ਬਹੁਤ ਜ਼ਿਆਦਾ ਪ੍ਰਸ਼ੰਸਾ ਹੋਈ। ਉਹਨਾਂ ਨੇ ਤੁਰੰਤ ਸਿੱਖੀ ਧਾਰਨ ਕਰ ਲਈ। ਉਹ ਘਰ ਛੱਡ ਕੇ ਦੂਜੇ ਪਿੰਡ ਨਾ ਗਏ। ਗੁਰੂ ਜੀ ਦਾ ਬਚਨ ਮੰਨ ਕੇ ਆਪਣੇ ਘਰਾਂ ਵਿੱਚ ਹੀ ਰਹਿੰਦੇ ਰਹੇ। ਪਿੰਡ ਦੇ ਲੋਕਾਂ ਨੇ ਸਾਰੀ ਸਮੱਗਰੀ ਅੱਗ ਤੋਂ ਡਰ ਕੇ ਸੰਭਾਲ ਲਈ ਅਤੇ guru nanak dev ji ਕੋਲ ਲੈ ਕੇ ਆ ਗਏ, ਕਿਉਂਕਿ ਉਹਨਾਂ ਦੇ ਮਨ ਵਿੱਚ ਅੱਗ ਦਾ ਖਤਰਾ ਸੀ। ਸਾਰੇ ਆਦਮੀ ਔਰਤ ਗੁਰੂ ਜੀ ਕੋਲ ਬੈਠ ਗਏ। ਉਸ ਵੇਲੇ ਇੱਕ ਭਿਆਨਕ ਰੂਪ ਵਾਲਾ ਦਾਨਵ ਆਉਂਦਾ ਹੋਇਆ ਉਹਨਾਂ ਆਦਮੀਆਂ ਔਰਤਾਂ ਨੇ ਵੇਖਿਆ। ਉਸ ਦਾਨਵ ਦੇ ਪੈਰ ਪਤਾਲ ਵਿੱਚ ਤੇ ਸਿਰ ਆਕਾਸ਼ ਵਿੱਚ ਸੀ। ਉਸ ਦੀ ਲਾਲ ਰੰਗ ਦੀ ਭਿਆਨਕ ਵੱਡੀ ਦਾੜ੍ਹੀ ਸੀ। ਜਦ ਉਸ ਦਾਨਵ ਨੇ ਪਿੰਡ ਦੇ ਲੋਕ ਬੈਠੇ ਵੇਖੇ ਤਾਂ ਉਹ ਬਹੁਤ ਕ੍ਰੋਧਿਤ ਹੋਣ ਕਰਕੇ ਅੱਖਾਂ ਤੋਂ ਅੱਗ ਵਰਾਉਣ ਲੱਗਾ ਤੇ ਬੋਲਿਆ ਕਿ ਇਸ ਥਾਂ ਤੇ ਇਹਨਾਂ ਨੇ ਮੇਰਾ ਡਰ ਤਿਆਗ ਦਿੱਤਾ ਹੈ, ਹੁਣ ਮੈਂ ਇਹਨਾਂ ਨੂੰ ਨਹੀਂ ਛੱਡਾਂਗਾ, ਇਹਨਾਂ ਸਭ ਨੂੰ ਮਾਰ ਦੇਵਾਂਗਾ। ਉਸਦੇ ਭਿਆਨਕ ਲੰਬੇ ਲੰਬੇ ਦੰਦ ਅਤੇ ਚਮੜੇ ਵਰਗੇ ਹੋਠ ਸਨ, ਜਿਨ੍ਹਾਂ ਨੂੰ ਉਹ ਜੀਭ ਨਾਲ ਚੱਟ ਰਿਹਾ ਸੀ। ਉਸਦੇ ਹੱਥ ਵਿੱਚ ਬਲਦੀ ਹੋਈ ਅੱਗ ਸੀ, ਜੋ ਪਿੰਡ ਦੇ ਲੋਕਾਂ ਲਈ ਬਹੁਤ ਦੁਖਦਾਈ ਸੀ। ਇਹ ਵੇਖ ਕੇ ਪਿੰਡ ਦੇ ਲੋਕ ਡਰ ਗਏ। ਉਹਨਾਂ ਨੇ ਮੌਤ ਆਈ ਜਾਣ ਲਈ ਚਿਹਰੇ ਪੀਲੇ ਫੂਕ ਹੋ ਗਏ, ਮੂੰਹ ਦੀ ਥੁੱਕ ਸੁੱਕ ਗਈ। ਡਰ ਅਤੇ ਅਸ਼ਾਂਤੀ ਕਾਰਨ ਤਨ ਕੰਬਣ ਲੱਗੇ ਅਤੇ ਸੁੰਗੜ ਗਏ। ਉਸ ਦਾਨਵ ਨੂੰ ਵੇਖਣ ਦੀ ਹਿੰਮਤ ਨਾ ਰਹੀ। ਉਹਨਾਂ ਨੇ ਅੱਖਾਂ ਬੰਦ ਕਰ ਲਈਆਂ। ਪਿੰਡ ਦੇ ਲੋਕ ਆਪਸ ਵਿੱਚ ਕਹਿਣ ਲੱਗੇ ਕਿ ਹੁਣ ਤਾਂ ਮੌਤ ਆ ਗਈ, ਹੁਣ ਕਿਸ ਦੇ ਚਰਨਾਂ ਦੀ ਸ਼ਰਨ ਵਿੱਚ ਜਾਈਏ। ਪਹਿਲਾਂ ਹੀ ਘਰਾਂ ਦੇ ਸੜਨ ਦੀ ਚਿੰਤਾ ਸੀ ਤੇ ਹੁਣ ਉਹਨਾਂ ਦੇ ਪ੍ਰਾਣਾਂ ਦਾ ਵੀ ਅੰਤ ਹੋ ਗਿਆ ਜਾਣ ਲਿਆ। ਅਸੀਂ ਤਾਂ ਹੁਣ ਤੱਕ ਚਲੇ ਹੀ ਜਾਣਾ ਸੀ, ਇਹਨਾਂ ਮਿਹਰਬਾਨ ਸੰਤਾਂ ਨੇ ਹੀ ਸਾਨੂੰ ਆਖ ਕੇ ਰੋਕ ਲਿਆ। ਕੌਣ ਜਾਣਦਾ ਹੈ ਕਿ ਹੁਣ ਕਿਸ ਤਰ੍ਹਾਂ ਬੀਤੇਗੀ, ਜਿਉਂਦੇ ਬਚਾਂਗੇ ਜਾਂ ਮਾਰੇ ਹੀ ਜਾਵਾਂਗੇ।
ਜਦੋਂ ਧੰਨ ਧੰਨ ਸ੍ਰੀ guru nanak dev ji ਨੇ ਪੁਰਸ਼ ਇਸਤਰੀਆਂ ਨੂੰ ਕੰਬਦੇ ਹੋਏ ਵੇਖਿਆ, ਜੋ ਕਿ ਬਹੁਤ ਡਰ ਰਹੇ ਸਨ, ਉਸ ਤੋਂ ਬਾਅਦ ਗੁਰੂ ਜੀ ਨੇ ਉਸ ਦਾਨਵ ਵੱਲ ਆਪਣੀ ਦ੍ਰਿਸ਼ਟੀ ਕੀਤੀ। ਗੁਰੂ ਜੀ ਦੀ ਦ੍ਰਿਸ਼ਟੀ ਪੈਂਦੇ ਹੀ ਉਸੀ ਸਮੇਂ ਵੱਡੇ ਆਕਾਰ ਵਾਲਾ ਦਾਨਵ ਵਿਆਕੁਲ ਹੋ ਗਿਆ ਅਤੇ ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਪਿਆ, ਜਿਵੇਂ ਕੋਈ ਪੁਰਾਣਾ ਦਰਖਤ ਹੋਵੇ ਅਤੇ ਉਹ ਹਵਾ ਦੇ ਝੋਕੇ ਨਾਲ ਉਖੜ ਗਿਆ ਹੋਵੇ। ਉਸੇ ਤਰ੍ਹਾਂ ਨਾਲ ਇਹ ਭਾਰੀ ਤੇ ਭਿਆਨਕ ਦਾਨਵ ਭੁਆਟਣੀ ਖਾ ਕੇ ਡਿੱਗ ਪਿਆ। ਡਿੱਗਦੇ ਸਮੇਂ ਹੀ ਉਸਨੇ ਆਪਣਾ ਸਿਰ ਸੁੱਟ ਦਿੱਤਾ। ਦਇਆ ਦੇ ਭੰਡਾਰ ਗੁਰੂ ਜੀ ਨੂੰ ਇਹ ਦੇਖ ਕੇ ਉਸ ਤੇ ਦਇਆ ਆ ਗਈ, ਕਿਉਂਕਿ ਅੰਤ ਨੂੰ ਉਸਨੇ ਨਿਮਰਤਾ ਦਿਖਾਈ ਸੀ। ਉਸਦੇ ਸਿਰ ਨੂੰ ਗੁਰੂ ਜੀ ਨੇ ਚਰਨ ਕਮਲ ਛੁਆਏ। ਗੁਰੂ ਜੀ ਦੇ ਚਰਨਾਂ ਦੀ ਛੋਹ ਨਾਲ ਉਸ ਦਾਨਵ ਦੀ ਬੇਹੋਸ਼ੀ ਦੂਰ ਹੋ ਗਈ ਅਤੇ ਉਸਦਾ ਸਰੀਰ ਸੁਚੇਤ ਹੋ ਗਿਆ, ਜਿਵੇਂ ਸ਼ਸਤਰ ਨਾਲ ਫੱਟੜ ਹੋਏ ਨੂੰ ਸੰਜੀਵਨੀ ਬੂਟੀ ਦੇ ਸੁੰਘਾਣ ਨਾਲ ਹੋਸ਼ ਆ ਜਾਂਦੀ ਹੈ। ਗੁਰੂ ਜੀ ਦੇ ਤੇਜ ਪ੍ਰਕਾਸ਼ ਦਾ ਅਸਰ ਵੇਖ ਕੇ ਉਸਦਾ ਮਨ ਬਹੁਤ ਨਿਮਰਤਾ ਵਿੱਚ ਆ ਗਿਆ ਅਤੇ ਉਹ ਕਹਿਣ ਲੱਗਾ, ਗੁਰੂ ਜੀ, ਮੇਰਾ ਅਪਰਾਧ ਬਖਸ਼ ਦਿਓ। ਸਾਧੂ ਦੇ ਭੇਸ਼ ਵਿੱਚ ਤੁਸੀਂ ਤਾਂ ਪਰਮੇਸ਼ਰ ਹੀ ਹੋ। ਅਗਿਆਨੀ ਹੋਣ ਕਾਰਨ ਮੈਂ ਤੁਹਾਡੀ ਵਡਿਆਈ ਨਹੀਂ ਜਾਣ ਸਕਿਆ। ਤੁਸੀਂ ਤਾਂ ਮਹਾਪੁਰਖ ਗੁਣਾਂ ਦੀ ਖਾਨ ਹੋ। ਮੈਂ ਤਾਂ ਇਹਨਾਂ ਲੋਕਾਂ ਤੋਂ ਈਨ ਮਨਾਉਣ ਲਈ ਇਹਨਾਂ ਦੇ ਘਰ ਬਾਰ ਸਾੜ ਦਿੰਦਾ ਸਾਂ। ਹੁਣ ਤੁਹਾਡੇ ਚਰਨ ਕਮਲ ਸ਼ੁਭਾਇਮਾਨ ਹੋਏ ਹਨ। ਤੁਸੀਂ ਜੇ ਇੱਥੇ ਆ ਗਏ ਹੋ ਤਾਂ ਇਹਨਾਂ ਲੋਕਾਂ ਦੇ ਭਾਗ ਜਾਗ ਪਏ ਹਨ। ਹੁਣ ਇਹਨਾਂ ਸਾਰਿਆਂ ਦਾ ਉਧਾਰ ਕਰੋ। ਤੁਸੀਂ ਦਇਆ ਦੇ ਭੰਡਾਰ ਅਤੇ ਪਰਉਪਕਾਰੀ ਹੋ। ਮੈਂ ਤਾਂ ਤੁਹਾਡੇ ਸੇਵਕਾਂ ਦਾ ਸੇਵਕ ਹਾਂ। ਜੋ ਵੀ ਹੁਕਮ ਕਰੋਗੇ ਸਦਾ ਉਹੀ ਨਿਸ਼ਚੈ ਨਾਲ ਕਰਾਂਗਾ, ਜਿਸ ਨਾਲ ਦੁੱਖਾਂ ਦਾ ਨਾਸ਼ ਹੋਵੇ। ਦਇਆ ਕਰਨ ਵਾਲੇ ਗੁਰੂ ਜੀ ਨੇ ਬਚਨ ਕੀਤਾ, ਇਸ ਪਿੰਡ ਵਿੱਚ ਇੱਕ ਧਰਮਸ਼ਾਲਾ ਬਣਾਓ, ਉਸ ਵਿੱਚ ਲੋਕਾਂ ਨਾਲ ਮਿਲ ਕੇ ਕੀਰਤਨ ਕਰਿਆ ਕਰੋ। ਜਦੋਂ ਵੀ ਦੁੱਖ ਤਕਲੀਫ ਆਵੇ ਸਤਨਾਮ ਦਾ ਸਿਮਰਨ ਕਰਿਆ ਕਰੋ, ਜਿਸ ਨਾਲ ਪਾਪ ਨਸ਼ਟ ਹੋਣ।
ਉੱਥੇ ਆਪਣੇ ਸਿਰਾਂ ਤੇ ਪਾਣੀ ਢੋ ਕੇ ਲਿਆਵੋ, ਜਿੱਥੇ ਕਿ ਸੰਗਤ ਵਿੱਚ ਜੁੜ ਕੇ ਲੋਕੀ ਕਰਤਾਰ ਦੀ ਭਗਤੀ ਕਰਦੇ ਹਨ। ਸੇਵਾ ਕਰਨ ਨਾਲ ਮਨ ਨਿਰਮਲ ਹੋ ਜਾਂਦਾ ਹੈ ਅਤੇ ਜਨਮਾਂ ਜਮਾਂਤਰਾਂ ਦੇ ਪਾਪ ਨਸ਼ਟ ਹੋ ਜਾਂਦੇ ਹਨ। ਸਤਿਨਾਮ ਦਾ ਸਿਮਰਨ ਕਰਨ ਨਾਲ ਅੰਤ ਸਮੇਂ ਆਸਾਨੀ ਨਾਲ ਮੁਕਤੀ ਪ੍ਰਾਪਤ ਹੋ ਜਾਂਦੀ ਹੈ। ਜਗਤ ਗੁਰੂ ਜੀ ਦੇ ਉਪਦੇਸ਼ ਸੁਣ ਕੇ ਉਸਨੇ ਆਪਣੇ ਸਿਰ ਮੱਥੇ ਤੇ ਪ੍ਰਵਾਨ ਕਰ ਲਏ, ਇੱਕ ਧਰਮਸ਼ਾਲਾ ਬਣਵਾ ਦਿੱਤੀ ਅਤੇ ਫਿਰ ਮਨ ਵਿੱਚ ਨਿਮਰਤਾ ਰੱਖ ਕੇ ਸੇਵਾ ਕਰਨ ਲੱਗ ਪਿਆ। ਗੁਰੂ ਜੀ ਧਰਮਸ਼ਾਲਾ ਵਿੱਚ ਬੈਠ ਗਏ ਅਤੇ ਗੁਰੂ ਜੀ ਲੋਕਾਂ ਨੂੰ ਨਾਮ ਦਾ ਸਿਮਰਨ ਕਰੋ ਦਾ ਉਪਦੇਸ਼ ਕਰਨ ਲੱਗੇ। ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।